India News ਤੇ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ, ਤੁਹਾਡੇ ਲਿਵਿੰਗ ਇੰਡੀਆ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਜੀ ਮੰਨਾ ਸਾਹਿਬ, ਸਭ ਤੋਂ ਪਹਿਲਾਂ ਗੱਲ ਪੰਜਾਬ ਦੀ ਹੀ ਸਿਆਸਤ ਦੀ ਕਰਦੇ ਹਾਂ, ਕਿਉਂਕਿ ਇਸ ਸਮੇਂ ਬੀਜੇਪੀ ਦੀ ਮੀਟਿੰਗ ਚੱਲ ਰਹੀ ਹੈ ਤੇ ਬੀਜੇਪੀ ਤੇ ਹੀ ਸਭ ਤੋਂ ਪਹਿਲਾਂ ਫੋਕਸ ਕਰਾਂਗੇ। ਮੀਟਿੰਗਾਂ ਦਾ ਦੌਰ ਜਾਰੀ ਹੈ ਤੇ ਇਹ ਦੇਖਿਆ ਗਿਆ ਕਿ ਹਾਰ ਦਾ ਸਾਹਮਣਾ ਬੇਸ਼ੱਕ ਤਮਾਮ ਸੀਟਾਂ ਤੇ ਕਰਨਾ ਪਿਆ, ਪਰ ਵੋਟ ਸ਼ੇਅਰ ਜ਼ਰੂਰ ਵਧਿਆ ਹੈ। ਕਿਵੇਂ ਵੇਖਿਆ ਜਾਵੇ ਦੋ ਹਜ਼ਾਰ ਸਤਾਈ ਵਾਇਆ ਦੋ ਹਜ਼ਾਰ ਚੌਵੀ?
ਦੇਖੋ, ਮੈਂ ਇੱਕ ਚੀਜ਼ ਬਾਰ-ਬਾਰ ਇਹ ਜ਼ਿਕਰ ਕਰਦਾ ਸੀਗਾ, ਪਹਿਲਾਂ ਵੀ ਮੈਂ ਇੱਥੇ ਤੁਹਾਡੇ ਇੱਕ ਵਾਰੀ ਬੋਲ ਕੇ ਗਿਆ ਕਿ ਮਿਸਟਰ ਮੋਦੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹ ਬਹੁਤ ਚੰਗੇ ਹੋ ਸਕਦੇ ਨੇ ਦੇਸ਼ ਲਈ, ਦੇਸ਼ ਦਾ ਬਹੁਤ ਉਹਨਾਂ ਨਾਂ ਜਿਹੜਾ ਉਹ ਚੁੱਕਿਆ ਹੋ ਸਕਦਾ, ਪਰ ਕਿਤੇ ਨਾ ਕਿਤੇ ਪੰਜਾਬ ਦੇ ਲਈ ਉਹਨਾਂ ਦੇ ਮਨ ਦੇ ਵਿੱਚ ਨਫ਼ਰਤ ਔਰ ਪੰਜਾਬ ਦੇ ਪ੍ਰਤੀ ਗੁੱਸਾ ਪਿਛਲੇ ਦਸ ਸਾਲ 'ਚ। ਅੱਜ ਇੱਥੇ ਰਵਨੀਤ ਬਿੱਟੂ ਮੀਟਿੰਗ ਕਰ ਰਹੇ ਨੇ ਚੰਡੀਗੜ੍ਹ ਦੇ ਵਿੱਚ। ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਸਾਰੀ ਬੀਜੇਪੀ ਦੇ ਨੇਤਾਵਾਂ ਨੂੰ ਕਿ ਪਿਛਲੇ ਦਸ ਸਾਲ 'ਚ ਪੰਜਾਬ ਨੂੰ ਜੇ ਕੁਝ ਦਿੱਤਾ ਹੋਵੇ ਤੇ ਫਿਰ ਅਸੀਂ ਲੋਕ ਤੁਹਾਨੂੰ ਮਤਲਬ ਸਿਰ ਮੱਥੇ ਬਿਠਾਉਣ ਨੂੰ ਤਿਆਰ ਹਾਂ। ਪੂਰੇ ਦਸਾਂ ਸਾਲਾਂ ਦੇ ਵਿੱਚ ਇੱਕ ਵੱਡੀ ਉਪਲਬਧੀ ਪੰਜਾਬ ਲਈ ਦੇ ਦਿਓ ਤੁਸੀਂ, ਜਿਹੜੀ ਦਿੱਤੀ ਹੋਵੇ ਸਾਨੂੰ ਇੱਕ ਗਿਣਾ ਦਿਓ। ਸਿਰਫ ਪੰਜਾਬ ਦੇ ਵਿੱਚ ਇੱਕ ਡਰ ਦੀ ਵੋਟ ਪਾਈ ਗਈ। ਤੁਸੀਂ ਇੱਕ ਚੀਜ਼ ਦੇਖੋ, ਬੀਜੇਪੀ ਦਾ ਵੋਟ ਬੈਂਕ ਜਿਹੜਾ ਵਧਿਆ, ਮੈਂ ਪਹਿਲਾਂ ਵੀ ਅਕਸਰ ਇਹ ਜ਼ਿਕਰ ਕੀਤਾ ਸੀਗਾ ਕਿ ਬੀਜੇਪੀ ਦਾ ਵੋਟ ਸ਼ੇਅਰ ਜਿਹੜਾ ਉਹ ਵਧੇਗਾ, ਕਿਉਂਕਿ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ, ਮੇਰੀ ਆਪਣੀ ਮਤਲਬ ਹੋਸ਼ ਦੇ ਵਿੱਚ, ਕਿ ਪੰਜਾਬ ਦੇ ਵਿੱਚ ਇਹ ਕਿਤੇ ਜ਼ਿਕਰ ਹੀ ਨਹੀਂ ਕੀਤਾ ਗਿਆ ਕਿ ਡਿਵੈਲਪਮੈਂਟ ਕਿਹਨੇ ਕਰਨੀ ਹੈ, ਪੰਜਾਬ ਲਈ ਚੰਗਾ ਕੌਣ ਹੈ, ਪੰਜਾਬ ਲਈ ਮਾੜਾ ਕੌਣ ਹੈ। ਸਿਰਫ ਜਿੱਥੇ ਵੀ ਬਹਿ ਕੇ ਸੱਥਾਂ ਦੇ ਵਿੱਚ, ਚਾਹ ਵਾਲੀਆਂ ਦੁਕਾਨਾਂ ਤੇ, ਰੈਸਟੋਰੈਂਟ ਦੇ ਵਿੱਚ ਜ਼ਿਕਰ ਇਹ ਕੀਤਾ ਗਿਆ ਕਿ ਹਿੰਦੂ ਕਿਹਨੂੰ ਵੋਟ ਪਾਏਗਾ ਤੇ ਸਿੱਖ ਕਿਹਨੂੰ ਵੋਟ ਪਾਏਗਾ। ਪਿਛਲੇ ਦਸਾਂ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਪਾੜਾ ਵਧਾਇਆ ਗਿਆ ਹਿੰਦੂ ਸਿੱਖ ਦਾ, ਜਿਹੜਾ ਪਹਿਲਾਂ ਕਦੀ ਵੀ ਨਹੀਂ ਸੀ। ਚੁਰਾਸੀ ਚ ਵੀ ਨਹੀਂ ਸੀ ਹੋਇਆ, ਉਦੋਂ ਵੀ ਸਿੱਖ ਵਰਸਸ ਕਾਂਗਰਸ ਸੀਗਾ, ਨਾ ਕਿ ਸਿੱਖ ਵਰਸਸ ਹਿੰਦੂ ਸੀਗਾ। ਔਰ ਮੈਂ ਅੱਜ ਵੀ ਕਹਿੰਦਾ, ਮੈਂ ਇਸ ਤੋਂ ਪਹਿਲਾਂ ਵੀ ਇੱਕ ਦਿਨ ਬੋਲ ਕੇ ਹਟਿਆ ਕਿ ਪੰਜਾਬ ਦੇ ਵਿੱਚ ਜੇ ਉਹ ਸੋਚਦੇ ਆ ਮੰਦਰ ਦੇ ਨਾਂ ਦੇ ਉੱਤੇ ਵੋਟ ਪਈ ਆ, ਤੇ ਨਹੀਂ, ਮੰਦਰ ਦੇ ਨਾਂ ਦੇ ਉੱਤੇ ਤੇ ਜਿੱਥੇ ਮੰਦਰ ਬਣਾਇਆ ਸੀਗਾ, ਜਿੱਥੇ ਉਹ ਕਹਿ ਰਹੇ ਸੀਗੇ ਕਿ ਭਗਵਾਨ ਰਾਮ ਕੋ ਜੋ ਲਾਏ ਹੈ ਹਮ ਉਨਕੋ ਲਾਏਂਗੇ, ਪਹਿਲੀ ਗੱਲ ਤੇ ਹੰਕਾਰ ਬੋਲਦਾ ਸੀਗਾ ਉਹਨਾਂ ਦਾ, ਰਾਮ ਜੀ ਨੇ ਹੀ ਉਹਨਾਂ ਨੂੰ ਉੱਥੋਂ ਘਰੋਂ ਕੱਢ ਦਿੱਤਾ। ਫਿਰ ਪੰਜਾਬ 'ਚ ਜਿਹੜੀ ਮੰਦਰ ਦੇ ਨਾਂ ਦੇ ਉੱਤੇ ਵੋਟ ਨਹੀਂ ਪਈ, ਪੰਜਾਬ ਦੇ ਵਿੱਚ ਹਿੰਦੂ ਡਰਿਆ ਹੋਇਆ, ਪੰਜਾਬ ਦੇ ਵਿੱਚ ਮਾਹੌਲ ਦਸ ਸਾਲ ਦੇ ਵਿੱਚ ਇਹੋ ਜਿਹਾ ਸਿਰਜਿਆ ਗਿਆ, ਪੰਜਾਬ ਦੇ ਹਾਲਾਤ ਇਹੋ ਜਿਹੇ ਬਣਾਏ ਗਏ ਕਿ ਹਿੰਦੂ ਆਪਣੇ ਆਪ ਨੂੰ ਸਿਕਿਉਰ ਫੀਲ ਹੀ ਨਹੀਂ ਸੀ ਕਰਦਾ। ਉਹ ਸੋਚਦਾ ਸੀਗਾ ਕਿ ਮੋਦੀ ਸਾਹਿਬ ਨੂੰ ਲੈ ਆਓ। ਇੰਨਾ ਜ਼ਿਆਦਾ ਪਾੜਾ ਤੇ ਡਰ ਦੀ ਰਾਜਨੀਤੀ, ਉਹਦੇ ਵਿੱਚ ਉਹ ਕਾਮਯਾਬ ਹੋਏ, ਉਹਨਾਂ ਨੇ ਆਪਣਾ ਵੋਟ ਬੈਂਕ ਵਧਾਇਆ। ਔਰ ਮੈਂ ਗੱਲ ਹੁਣ ਵੀ ਦਾਅਵੇ ਨਾਲ ਕਹਿਣਾ ਕਿ ਪੰਜਾਬ ਦੇ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਾੜੇ ਤੇ ਹੋਰ ਜਿਹੜੇ ਉਹ ਭੈੜੇ ਕੀਤੇ ਜਾਣਗੇ, ਕਿਉਂਕਿ ਉਹ ਆਪਣੀ ਚੀਜ਼ ਦੇ ਵਿੱਚ ਕਾਮਯਾਬ ਹੋ ਗਏ, ਉਹਨਾਂ ਨੂੰ ਵੋਟ ਬੈਂਕ ਵਧਿਆ, ਹੋਰ ਵੋਟ ਵੋਟ ਜਿਹੜੀ ਵੋਟਰ ਨੂੰ ਡਰਾਉਣਗੇ। ਜਿਹੜਾ ਵੋਟਰ ਸ਼ਾਂਤਮਈ ਹੈ, ਜਿਹੜਾ ਵੋਟਰ ਹਿੰਦੂ ਵੋਟਰ ਕਹਿ ਲਓ ਜਾਂ ਕੋਈ ਕਾਰੋਬਾਰੀ ਵੋਟਰ ਕਹਿ ਲਓ, ਉਹਦੇ ਮਨ ਦੇ ਵਿੱਚ ਇੱਕ ਧਾਰਨਾ ਆ ਗਈ ਕਿ ਬੀਜੇਪੀ ਨੂੰ ਲਿਆਓ। ਇਹ ਡਰ ਦੀ ਰਾਜਨੀਤੀ ਹੈ, ਸਾਡੇ ਵਿੱਚ ਡਰ ਜਿਹੜਾ ਪੈਦਾ ਕੀਤਾ ਗਿਆ, ਕਿੰਨਾ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਪਿਛਲੇ ਦਸਾਂ ਸਾਲਾਂ ਦੇ ਵਿੱਚ, ਇਹ ਇਹ ਕੋਈ ਸੋਚ ਹੀ ਨਹੀਂ ਰਿਹਾ। ਔਰ ਮੈਂ ਇੱਕ ਚੀਜ਼ ਤੁਹਾਨੂੰ ਦੱਸਾਂ, ਕੱਲ ਮੇਰੇ ਆ ਫੋਨ ਦੇ ਵਿੱਚ ਇੱਕ ਕਾਰਡ ਹੈ ਜੀ, ਜੇ ਤੁਸੀਂ ਕਹੋ ਤੇ ਮੈਂ ਦਿਖਾਵਾਂ।
ਜੀ।
ਮੈਨੂੰ ਕਿਸੇ ਮੁਸਲਮ ਭਾਈ ਨੇ ਕਾਰਡ ਦਿਖਾਇਆ ਔਰ ਮੈਂ ਕੱਲ ਦਾ ਸੇਵ ਕਰ ਲਿਆ ਸੀਗਾ। ਇਹ ਯੂਪੀ ਦਾ, ਇਹਦੇ ਵਿੱਚ ਜੇ ਤੁਹਾਨੂੰ ਇਹਦਾ ਸਕਰੀਨਸ਼ਾਟ ਮੇਰੇ ਕੋਲ ਲੈ ਲੈਣਾ ਤੁਸੀਂ, ਇਹਦੇ ਵਿੱਚ ਮੁਸਲਮ ਕਿਸੇ ਦਾ ਵਿਆਹ ਹੈ, ਕੋਈ ਬਾਨੋ ਨਾਂ ਹੈ ਤੇ ਮੁਹੰਮਦ ਦੇ ਨਾਲ ਸ਼ਾਦੀ ਹੈ। ਮੈਂ ਆਪਸੀ ਭਾਈਚਾਰਾ ਦੱਸਣ ਲੱਗਾ ਕਿ ਮੋਦੀ ਸਾਹਿਬ ਤੋਂ ਪਹਿਲਾਂ ਕਿੰਨਾ ਸੀਗਾ। ਯੂਪੀ ਦੇ ਵਿੱਚ ਸ਼ਾਦੀ ਹੋਣੀ ਸੀ ਔਰ ਮੁਸਲਮ ਦਾ ਕਾਰਡ ਹੈ ਔਰ ਉਹ ਕਹਿੰਦੇ ਨੇ ਕਿ ਅਸੀਂ ਘਰ ਦੇ ਬਾਹਰ ਨਾ ਆਪਣਾ ਕਾਰਡ ਜਿਹੜਾ ਉਹ ਲਾ ਦਿੰਨੇ ਆ ਪੋਸਟਰ ਦੇ ਰੂਪ ਦੇ ਵਿੱਚ ਕਿ ਸਾਰਿਆਂ ਨੂੰ ਖੁੱਲਾ ਨਿਯੋਤਾ ਜਿਹੜਾ ਦਿੱਤਾ ਜਾਂਦਾ ਉਹ। ਔਰ ਉਸ ਕਾਰਡ ਦੀ ਖੂਬਸੂਰਤੀ ਪਤਾ ਕੀ ਹੈ? ਆਹ ਕਾਰਡ ਦੇ ਉੱਤੇ ਭਗਵਾਨ ਰਾਮ ਜੀ ਦੀ ਫੋਟੋ ਹੈ, ਸੀਤਾ ਮਾਤਾ ਦੀ ਫੋਟੋ ਹੈ, ਆ ਨਾਲ ਲਕਸ਼ਮਣ ਜੀ ਦੀ ਫੋਟੋ ਹੈ ਤੇ ਹਨੂਮਾਨ ਜੀ ਜਿਹੜੇ ਚਰਨਾਂ 'ਚ ਬੈਠੇ ਨੇ ਉਹਨਾਂ ਦੀ ਫੋਟੋ ਹੈ। ਇਹ ਸਾਰਾ ਕੁਝ ਅੱਜ ਪੰਜਾਬ 'ਚ ਤੁਸੀਂ ਦੇਖੋ ਕਿੰਨਾ ਜਿਹੜਾ ਹਿੰਦੂ ਭਾਈਚਾਰਾ ਸੀਗਾ ਉਹ ਉਹ ਗੁਰਦੁਆਰਿਆਂ ਦੇ ਵਿੱਚ ਕਿੰਨਾ ਵਿਸ਼ਵਾਸ ਪ੍ਰਗਟ ਕਰਦਾ ਸੀਗਾ ਔਰ ਅੱਜ ਵੀ ਕਰਦੇ ਨੇ, ਪਰ ਮੋਦੀ ਸਾਹਿਬ ਵੱਲੋਂ ਕੋਈ ਕਸਰ ਨਹੀਂ ਜਿਹੜੀ ਛੱਡੀ ਗਈ ਇੱਕ ਦੂਜੇ ਨੂੰ ਲੜਾਉਣ ਲਈ। ਇੱਥੇ ਬਾਬਾ ਆਜ਼ਮੀ ਲਿਖਦੇ ਨੇ, ਜੇ ਚਾਰ ਲਾਈਨਾਂ ਉਹਨਾਂ ਦੀਆਂ ਮੈਂ ਹੁਣੇ ਹੀ ਸੁਣ ਰਿਹਾ ਸੀਗਾ, ਜੇ ਤੁਹਾਨੂੰ ਸੁਣਾਵਾਂ ਕਿ ਇੰਨਾ ਪਿਆਰ ਹੋਣਾ ਚਾਹੀਦਾ ਆਪਸੀ ਭਾਈਚਾਰੇ ਦੇ ਵਿੱਚ, ਹਿੰਦੂ, ਸਿੱਖ, ਮੁਸਲਮ, ਕ੍ਰਿਸਚਨ ਦੇ ਵਿੱਚ, ਜਿਹਦੇ ਵਿੱਚ ਇੰਨਾ ਫਰਕ ਪਾ ਦਿੱਤਾ ਗਿਆ। ਬਾਬਾ ਆਜ਼ਮੀ ਬਹੁਤ ਵਧੀਆ ਲਿਖਦੇ ਨੇ ਕਿ ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮਸਜਿਦ ਮੇਰੀ ਤੂੰ ਕਿਉਂ ਢਾਵੇਂ, ਮੈਂ ਕਿਉਂ ਤੋੜਾਂ ਮੰਦਰ ਨੂੰ, ਆ ਜਾ ਦੋਵੇਂ ਬਹਿ ਕੇ ਪੜ੍ਹੀਏ ਇੱਕ ਦੂਜੇ ਦੇ ਅੰਦਰ ਨੂੰ। ਸਦੀਆਂ ਵਾਂਗੂ ਅੱਜ ਵੀ, ਸਦੀਆਂ ਵਾਂਗੂ ਅੱਜ ਵੀ ਕੁਝ ਨਹੀਂ ਜਾਣਾ ਮਸਜਿਦ ਤੇ ਮੰਦਰ ਦਾ, ਲਹੂ ਤੇ ਤੇਰਾ ਮੇਰਾ ਲੱਗਣਾ ਤੇਰੇ ਮੇਰੇ ਖੰਜਰ ਨੂੰ। ਰੱਬ ਕਰੇ ਤੂੰ ਮੰਦਰ ਵਾਂਗੂ ਵੇਖੇ ਮੇਰੀ ਮਸਜਿਦ ਨੂੰ, ਰਾਮ ਕਰੇ ਮੈਂ ਮਸਜਿਦ ਵਾਂਗੂ ਵੇਖਾਂ ਤੇਰੇ ਮੰਦਰ ਨੂੰ। ਤੂੰ ਬਿਸਮਿੱਲਾ ਪੜ੍ਹ ਕੇ ਮੈਨੂੰ ਨਾਨਕ ਦਾ ਪ੍ਰਸ਼ਾਦ ਫੜਾ, ਮੈਂ ਨਾਨਕ ਦੀ ਬਾਣੀ ਪੜ੍ਹ ਕੇ ਦਿਆਂ ਹੁਸੈਨੀ ਲੰਗਰ ਨੂੰ। ਸਾਡੇ ਸਿੰਗਾਂ ਫਸਦਿਆਂ ਰਹਿਣਾ, ਖੁਰਲੀ ਢਹਿੰਦੀ ਰਹਿਣੀ ਐ, ਜਿੰਨਾ ਤੀਕਰ ਨੱਥ ਨਾ ਪਾਈ ਨਫ਼ਰਤ ਵਾਲੇ ਡੰਗਰ ਨੂੰ।
ਮੰਨਾ ਸਾਹਿਬ, ਬਹੁਤ ਖੂਬਸੂਰਤ ਸਤਰਾਂ ਇਹ ਤੁਸੀਂ ਸੁਣਾਈਆਂ ਤੇ ਪੰਜਾਬ ਤਾਂ ਜਾਣਿਆ ਹੀ ਜਾਂਦਾ ਹੈ ਭਾਈਚਾਰਕ ਸਾਂਝ ਦੇ ਲਈ, ਤੇ ਕੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਪੋਲਰਾਈਜੇਸ਼ਨ ਆਫ ਪੋਲਿਟਿਕਸ ਇੱਥੇ ਇਸ ਸਮੇਂ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ?
ਬਿਲਕੁਲ ਇਹੀ ਕੀਤਾ ਗਿਆ ਜੀ। ਮੈਂ ਤੇ ਕਹਿ ਰਿਹਾ, ਤੁਸੀਂ ਕਿਸੇ ਚਾਹ ਵਾਲੀ ਦੁਕਾਨ ਤੇ ਬਹਿ ਜਾਂਦੇ ਸੀ ਪੰਜਾਬ ਦੇ ਵਿੱਚ ਕਿਤੇ ਵੀ, ਹਿੰਦੂ ਇਹ ਡਿਸਾਈਡ ਕਰਦਾ ਸੀਗਾ, ਇਹ ਸੋਚਦਾ ਸੀ ਹਿੰਦੂ ਕਿਹਨੂੰ ਵੋਟ ਪਾਏਗਾ, ਸਿੱਖ ਕਿਹਨੂੰ ਵੋਟ ਪਾਏਗਾ। ਇਹੋ ਜਿਹੇ ਹਾਲਾਤ ਜਿਹੜੇ ਪੰਜਾਬ ਦੇ ਬਣਾ ਦਿੱਤੇ ਗਏ। ਮੈਂ ਪੁੱਛਣਾ ਚਾਹੁੰਦਾ ਪਿਛਲੇ ਦਸ ਸਾਲ 'ਚ ਦੱਸੋ ਤੇ ਸਹੀ। ਦੂਸਰੀ ਚੀਜ਼ ਤੁਸੀਂ ਹੁਣ ਵੀ ਦੇਖੋ, ਪੰਜਾਬ ਦੇ ਵਿੱਚ ਮੇਜਰ ਮੁੱਦੇ ਕਿਹੜੇ ਸੀਗੇ? ਨਸ਼ਾ, ਕਾਰੋਬਾਰ, ਇੰਡਸਟਰੀ ਕੋਈ ਨਹੀਂ, ਔਰ ਉਹਦੇ ਨਾਲ ਨਾਲ ਬੇਅਦਬੀਆਂ ਦੇ ਸਿਰ ਦੇ ਉੱਤੇ ਦੋ ਤਿੰਨ ਇਲੈਕਸ਼ਨਾਂ ਲੜੀਆਂ ਗਈਆਂ, ਉਹਨਾਂ ਦਾ ਕਿਤੇ ਵੀ ਜ਼ਿਕਰ ਹੈਗਾ ਸੀਗਾ? ਜਿਹੜੇ ਬੱਚੇ ਬਾਹਰ ਜਾ ਰਹੇ ਸੀਗੇ, ਇਹ ਮੇਨ ਮੁੱਦੇ ਸੀ। ਇਹ ਚਾਰ ਮੁੱਦੇ ਛੇੜੇ ਹੀ ਨਹੀਂ ਗਏ। ਫਜ਼ੂਲ ਦੇ ਭਾਸ਼ਣ ਦਿੱਤੇ ਗਏ, ਇੱਕ ਦੂਜੇ ਦਾ ਮਜ਼ਾਕ ਉਡਾਇਆ ਗਿਆ, ਕੋਈ ਕਿਸੇ ਦਾ ਮਤਲਬ ਗਲਤ ਨਾਂ ਲੈ ਕੇ ਮਜ਼ਾਕ ਉਡਾਉਂਦਾ, ਕੋਈ ਕਿਸੇ ਨੂੰ ਕਿਸੇ ਤਰੀਕੇ ਟਿੱਚਰਾਂ ਕਰਦਾ। ਮੈਨੂੰ ਇੱਕ ਸਾਰਥਕ ਭਾਸ਼ਣ ਦੱਸ ਦਿਓ ਕਿਸੇ ਪੋਲੀਟੀਸ਼ੀਅਨ ਦਾ ਹੋਵੇ ਜਿਹੜਾ ਪੰਜਾਬ ਲਈ ਦਿੱਤਾ ਹੋਵੇ। ਇੱਕ ਦੂਜੇ ਦਾ ਉਹ ਮਜ਼ਾਕ ਬਣਾ ਕੇ ਔਰ ਇਹੋ ਜਿਹੇ ਹਾਲਾਤ ਜਿਹੜੇ ਪੈਦਾ ਕੀਤੇ ਗਏ ਨੇ। ਪੰਜਾਬ ਅੱਜ ਵੀ ਬੜੀ ਖਤਰਨਾਕ ਜਿਹੜੀ ਸਥਿਤੀ ਦੇ ਵਿੱਚੋਂ ਨਿਕਲ ਰਿਹਾ ਪੰਜਾਬ। ਮੈਂ ਤੇ ਅੱਗੇ ਵੀ ਕਹਿਣਾ, ਇੱਕ ਦਿਨ ਮੈਂ ਇੱਥੇ ਬੋਲ ਕੇ ਗਿਆ ਜੀ ਤੁਹਾਡੇ, ਮੈਂ ਫਿਰ ਦੁਬਾਰਾ ਆਪਣੀ ਗੱਲ ਰਿਪੀਟ ਕਰਨ ਲੱਗਾ, ਮੈਂ ਇੱਕ ਪਿੰਡ ਪਿੰਡ ਮੁਹਿੰਮ ਚਲਾਈ ਹੋਈ ਹੈ। ਮੈਂ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕੀਤਾ ਕਿ ਆਟੇ, ਦਾਲ, ਬਿਜਲੀ ਦੀ ਭੁੱਖ ਚੋਂ, ਮੁਫਤਖੋਰੀ ਦੇ ਵਿੱਚੋਂ ਬਾਹਰ ਆ ਜਾਓ। ਕੱਲ ਬਿਜਲੀ ਮਹਿੰਗੀ ਹੋ ਗਈ ਹੈ। ਮੈਂ ਇਹੋ ਪੁੱਛਣਾ ਚਾਹੁੰਦਾ, ਸਰਕਾਰ ਦੇ ਉੱਤੇ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਦੋ ਸਾਲ ਇਹਨਾਂ ਹੋਰ ਰਾਜ ਕਰਨਾ, ਉਹ ਪੰਜ ਸਾਢੇ ਪੰਜ ਲੱਖ ਕਰੋੜ ਦਾ ਕਰਜ਼ਾ ਹੋ ਜਾਣਾ। ਬਾਕੀ ਚੀਜ਼ਾਂ ਸਾਡੀਆਂ ਮਹਿੰਗੀਆਂ ਨੇ। ਕੱਲ ਬਿਜਲੀ ਕਈ ਘਰਾਂ ਕੋਲੋਂ ਮਹਿੰਗੀ ਲਾ ਕੇ ਤੇ ਕਈਆਂ ਨੂੰ ਵੰਡੀ ਜਾ ਰਹੀ ਹੈ। ਇਹ ਇਹ ਕੋਈ ਮਤਲਬ ਸਾਡੀ ਉਪਲਬਧੀ ਤੇ ਨਹੀਂ ਹੈਗੀ। ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਕੀ ਕਰਦੇ ਨੇ? ਮੈਂ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਦੇ ਰਿਹਾ। ਸਾਡੇ ਸੂਬੇ ਦੇ ਮੁੱਖ ਮੰਤਰੀ ਕਰਦੇ ਨੇ, ਮੈਂ ਪੱਚੀ ਤੋਂ ਤੀਹ ਲੱਖ ਲੋਕਾਂ ਨੂੰ ਆਟਾ ਦੇ ਰਿਹਾ ਪੰਜ ਪੰਜ ਕਿਲੋ। ਇਹ ਉਪਲਬਧੀ ਹੈ ਸਾਡੀ? ਜਦੋਂ ਸਾਡੇ ਲੋਕਾਂ ਕੋਲ ਭੁੱਖੇ ਮਰ ਰਹੇ ਨੇ, ਉਹਨਾਂ ਕੋਲ ਰਾਸ਼ਨ ਹੀ ਨਹੀਂ ਹੈਗਾ, ਉਹਨਾਂ ਕੋਲ ਖਾਣ ਲਈ ਵੀ ਕੁਝ ਨਹੀਂ ਹੈਗਾ, ਤੇ ਮਤਲਬ ਅਸੀਂ ਉਹਨਾਂ ਨੂੰ ਆਟਾ ਦੇ ਦੇ ਕੇ ਤੇ ਉਹਨਾਂ ਦਾ ਮੂੰਹ ਬੰਦ ਕਰਾ ਰਹੇ ਹਾਂ। ਤੁਸੀਂ ਲੋਕਾਂ ਨੂੰ ਇੰਨੇ ਸਮਰੱਥ ਕਰੋ ਕਿ ਲੋਕ ਆਪਣੀ ਰੋਟੀ ਆਪ ਕਮਾ ਸਕਣ। ਕਿਸੇ ਸਿਆਣੇ ਨੇ ਬਹੁਤ ਖੂਬ ਲਿਖਿਆ ਕਿ ਜਿਸ ਧਰਤੀ ਤੇ ਜਿਸ ਧਰਤੀ ਤੇ ਰਜਵਾਂ ਟੁੱਕੜ ਖਾਂਦੇ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ, ਉਸ ਦੇ ਹਾਕਮ ਸੂਰ। ਮਤਲਬ ਸਾਨੂੰ ਰੋਟੀ ਵੀ ਨਹੀਂ ਦੇ ਸਕਦੇ ਚਾਹੀਦੀ, ਸਾਨੂੰ ਆਪਣੀਆਂ ਜਿਹੜੀਆਂ ਨਿੱਜੀ ਲੋੜਾਂ ਨੇ ਸਾਡੀਆਂ, ਜਿਹੜੀਆਂ ਮਤਲਬ ਬੇਸਿਕ ਸਾਡੀਆਂ ਨੀਡਸ ਨੇ, ਬਿਜਲੀ, ਆਟਾ, ਦਾਲ, ਅਸੀਂ ਉਹ ਵੀ ਕਮਾ ਕੇ ਨਹੀਂ ਖਾ ਸਕਦੇ, ਤੇ ਫਿਰ ਸਾਡਾ ਦੇਸ਼ ਕਿਹੜੀ ਤਰੱਕੀ ਕਰ ਰਿਹਾ, ਫਿਰ ਸਾਡਾ ਸੂਬਾ ਕਿਹੜੀ ਤਰੱਕੀ ਕਰ ਰਿਹਾ? ਇਹਨਾਂ ਚੀਜ਼ਾਂ ਦੇ ਉੱਤੇ ਸਾਰਾ ਸੋਚਣ ਵਿਚਾਰਨ ਦੀ ਲੋੜ ਹੈ, ਜਿਹਦੇ ਉੱਤੇ ਕੋਈ ਗੌਰ ਹੀ ਨਹੀਂ ਫਰਮਾ ਰਿਹਾ।
ਮੰਨਾ ਸਾਹਿਬ, ਇੱਕ ਨਤੀਜਿਆਂ ਵਾਲੇ ਦਿਨ ਇੱਕ ਖਾਸ ਗੱਲ ਦੇਖਣ ਨੂੰ ਮਿਲੀ ਫਰੀਦਕੋਟ ਦੇ ਵਿੱਚ ਤੇ ਉੱਥੇ ਖਡੂਰ ਸਾਹਿਬ ਦੇ ਵਿੱਚ ਜੋ ਜਿੱਤ ਹਾਸਲ ਕੀਤੀ ਗਈ। ਖਡੂਰ ਸਾਹਿਬ ਵਿੱਚ ਦੇਖਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਨੇ ਜਿੱਤ ਹਾਸਲ ਕੀਤੀ, ਉੱਥੇ ਫਰੀਦਕੋਟ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਨੇ ਜਿੱਤ ਹਾਸਲ ਕੀਤੀ। ਕੀ ਤੁਹਾਨੂੰ ਲੱਗਦਾ ਨਹੀਂ ਪੰਥਕ ਪੋਲਿਟਿਕਸ ਦਾ ਰਿਵਾਈਵਲ ਹੁਣ ਪੰਜਾਬ ਦੇ ਵਿੱਚ ਹੋ ਰਿਹਾ ਇਸ ਦੇ ਨਾਲ ਹੀ?
ਦੇਖੋ ਨੀਲਮ ਜੀ, ਮੈਂ ਅੱਗੇ ਵੀ ਇੱਕ ਗੱਲ ਕਰਦਾ ਸੀਗਾ ਕਿ ਜਦੋਂ ਅਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ ਸੀਗਾ ਉਹਨਾਂ ਨੂੰ ਅਸੀਂ ਕੋਈ ਚੋਇਸ ਵਜੋਂ ਨਹੀਂ ਸੀ ਚੁਣਿਆ ਆਪਸ਼ਨਲ ਚੁਣਿਆ ਸੀਗਾ ਕਿ ਅਸੀਂ ਦੋ ਪਾਰਟੀਆਂ ਤੋਂ ਬਿਲਕੁਲ ਕਿਨਾਰਾ ਕਰ ਚੁੱਕੇ ਸੀ, ਬਹੁਤ ਜ਼ਿਆਦਾ ਉਕਤਾ ਚੁੱਕੇ ਸੀਗੇ ਉਹਨਾਂ ਦੀਆਂ ਨੀਤੀਆਂ ਤੋਂ, ਉਹਨਾਂ ਕਦੀ ਸੋਚਿਆ ਹੀ ਨਹੀਂ ਪੰਜਾਬ ਬਾਰੇ, ਸਾਰੇ ਕਾਰੋਬਾਰ ਪੰਜਾਬ ਦੇ ਤਬਾਹ ਕਰ ਦਿੱਤੇ, ਸਾਰਾ ਕੁਝ ਆਪ ਖਾ ਲਿਆ।
ਜੀ, ਜੀ,
ਉਸ ਚੀਜ਼ ਦੀ ਆਪਸ਼ਨ ਵਜੋਂ ਉਹਨਾਂ ਨੂੰ ਅਸੀਂ ਚੁਣਿਆ ਸੀ। ਜਦੋਂ ਇਹ ਆਪਸ਼ਨ ਵੀ ਸਾਡੀ ਚੋਇਸ ਨਹੀਂ ਬਣ ਸਕੀ, ਮੈਂ ਫਿਰ ਕਿਹਾ ਸੀਗਾ ਕਿ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਅਗਲੀ ਇਲੈਕਸ਼ਨ ਜਦੋਂ ਆਏਗੀ ਸਾਡੀ ਆਪਸ਼ਨ ਨਾ ਰਿਓ, ਚੋਇਸ ਬਣਿਓ। ਜਦੋਂ ਉਹ ਜਿਹੜੀ ਆਪਸ਼ਨ ਸਾਡੀ ਚੋਇਸ ਨਹੀਂ ਬਣ ਸਕੀ ਤੇ ਫਿਰ ਸਾਨੂੰ ਜਿਹਦੇ ਵਿੱਚ ਵੀ ਕੋਈ ਆਸਰਾ ਦਿਖਦਾ, ਜਦੋਂ ਅਸੀਂ ਇਹਨਾਂ ਤੋਂ ਵੀ ਉਕਤਾ ਚੁੱਕੇ ਹਾਂ, ਤੇ ਫਿਰ ਸਾਨੂੰ ਲੱਗਦਾ ਹੈ ਕਿ ਯਾਰ ਉਹ ਵੀ ਆਪਸ਼ਨ ਜਿਹੜੀ ਇੱਕ ਵਾਰੀ ਅਪਣਾ ਲੈਣੀ ਚਾਹੀਦੀ ਹੈ। ਇਸੇ ਆਈਡੀਓਲੋਜੀ ਦੇ ਉੱਤੇ ਬੀਜੇਪੀ ਕੰਮ ਕਰ ਰਹੀ ਹੈ ਕਿ ਝਾੜੂ ਨੂੰ ਬਦਨਾਮ, ਕਾਂਗਰਸ ਬਦਨਾਮ, ਅਕਾਲੀ ਦਲ ਬਦਨਾਮ, ਲੋਕਾਂ ਨੂੰ ਲੱਗੇ ਕਿ ਇਹ ਆਪਸ਼ਨ ਚੰਗੀ ਹੈ। ਸਾਨੂੰ ਆਪਸ਼ਨਲ ਜਿਹੜੀਆਂ ਆਪਸ਼ਨ ਦਿੱਤੀਆਂ ਜਾ ਰਹੀਆਂ ਨੇ, ਚੋਇਸ ਤੇ ਸਾਡੀ ਕੋਈ ਬਣਨ ਨੂੰ ਤਿਆਰ ਨਹੀਂ ਹੈਗਾ। ਇੱਥੇ ਸੁਪਨੇ ਸਾਨੂੰ ਬੜੇ ਬੜੇ ਵੱਡੇ ਵਿਖਾਏ ਜਾਂਦੇ ਨੇ, ਸਾਰਾ ਕੁਝ ਦੱਸਿਆ ਬਹੁਤ ਕੁਝ ਜਾਂਦਾ, ਪਰ ਲੱਭਦਾ ਕੁਛ ਨਹੀਂ ਪੰਜਾਬ ਨੂੰ ਤੇ ਮਿਲ ਹੀ ਕੁਛ ਨਹੀਂ ਰਿਹਾ। ਤੇ ਮੈਂ ਵੀ ਕਿਹਾ ਸੀਗਾ ਕਿ ਅੰਮ੍ਰਿਤਪਾਲ ਜਿੱਥੋਂ ਖੜੇ ਨੇ, ਮੈਂ ਸਮਝਦਾ ਕਿ ਉੱਥੇ ਕਾਂਗਰਸ ਤੋਂ ਸੀਗੇ ਕੁਲਬੀਰ ਸਿੰਘ ਜੀਰਾ, ਉਹੀ ਪਹਿਲੇ ਇਲਜ਼ਾਮ ਲੱਗਦੇ ਰਹੇ ਕਿ ਰੇਤਾ ਕੀ ਬਜਰੀ। ਅਕਾਲੀ ਦਲ ਵੱਲੋਂ ਸੀਗੇ ਵਿਰਸਾ ਸਿੰਘ ਵਲਟੋਹਾ, ਔਰ ਆਮ ਆਦਮੀ ਪਾਰਟੀ ਵੱਲੋਂ ਸੀਗੇ ਸੁਖਪਾਲ ਭੁੱਲ, ਜਿਹੜੇ ਭੁੱਲਰ ਸੀਗੇ, ਲਾਲਜੀਤ ਭੁੱਲਰ। ਜਦੋਂ ਤੁਸੀਂ ਉਹੀ ਬੰਦੇ ਸਾਡੇ ਅੱਗੇ ਖੜੇ ਕਰਨੇ ਸ਼ੁਰੂ ਕਰ ਦਿੱਤੇ, ਉਹਨਾਂ ਦੇ ਵਿੱਚ ਸਾਨੂੰ ਕੋਈ ਆਪਸ਼ਨ ਹੋਰ ਲੱਭੀ ਤੇ ਅਸੀਂ ਉਹਨੂੰ ਚੁਣ ਲਿਆ। ਅੱਜ ਤੁਸੀਂ ਦੇਖੋ, ਜਿਨ੍ਹਾਂ ਲੋਕਾਂ ਨੂੰ ਅਸੀਂ ਗਲੋਂ ਲਾਇਆ ਸੀ, ਮੈਂ ਅੱਗੇ ਵੀ ਕਹਿੰਦਾ ਕਿ ਸੀਐਮ ਸਾਹਿਬ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਤੁਹਾਨੂੰ ਮੈਂ ਇੱਕ ਗੱਲ ਕਹੀ ਸੀ ਕਿ ਲੋਕਾਂ ਨੇ ਸੋਚਿਆ ਕਿ ਤੁਹਾਨੂੰ ਚੁਣ ਲਿਆ ਜਾਵੇ।
ਜੀ
ਹੁਣ ਉਹ ਜਿਹੜੇ ਪੁਰਾਣੇ ਬੰਦੇ ਜਿਨ੍ਹਾਂ ਨੂੰ ਅਸੀਂ ਨਕਾਰ ਚੁੱਕੇ, ਮੈਨੂੰ ਨਾਂ ਲੈਣ 'ਚ ਕੋਈ ਗੁਰੇਜ਼ ਨਹੀਂ, ਰਾਜਾ ਵੜਿੰਗ, ਸਾਰੀ ਕਾਂਗਰਸ ਦੇ ਬੰਦੇ, ਅੱਜ ਤੁਸੀਂ ਸਾਡੇ ਨਾਲ ਇੰਨਾ ਮਾੜਾ ਕਰ ਰਹੇ ਹੋ, ਸਾਨੂੰ ਉਹ ਤੁਹਾਡੇ ਨਾਲੋਂ ਚੰਗੇ ਲੱਗਣੇ ਸ਼ੁਰੂ ਹੋ ਗਏ ਕਿ ਇਹਨਾਂ ਨਾਲੋਂ ਉਹ ਚੰਗੇ ਸੀ। ਤੁਸੀਂ ਸਾਡੀ ਆਪਸ਼ਨ ਬਣਨ ਲਈ ਲੋਕਾਂ ਨੂੰ ਮਜਬੂਰ ਨਾ ਕਰੋ, ਸਾਡੀ ਚੁਆਇਸ ਜਿਹੜੀ ਬਣੀ ਜਾਵੇ। ਔਰ ਤੁਸੀਂ ਇਹਨਾਂ ਦੇ, ਮੈਂ ਜੇ ਤੁਸੀਂ ਮਾਈਂਡ ਨਾ ਕਰੋ ਤਾਂ ਮੈਂ ਇੱਕ ਗੱਲ, ਮਤਲਬ ਤੁਸੀਂ ਹਾਲਾਤ ਦੇਖੋ ਕਿ ਜਦੋਂ ਇਲੈਕਸ਼ਨ ਹੁੰਦੀ ਹੈ, ਸਾਨੂੰ ਸੁਪਨੇ ਕਿਹੋ ਜਿਹੇ ਵਿਖਾਏ ਜਾਂਦੇ ਨੇ, ਸਾਨੂੰ ਭਾਸ਼ਣ ਕਿਹੋ ਜਿਹੇ ਦਿੱਤੇ ਜਾਂਦੇ ਨੇ ਕਿ ਅਸੀਂ ਤੁਹਾਡੇ ਹੀ ਹਾਂ, ਤੁਹਾਡੇ ਲਈ ਮਰ ਜਾਵਾਂਗੇ।
ਜੀ ਜੀ
ਤੇ ਜਦੋਂ ਜਿੱਤ ਜਾਂਦੇ ਨੇ ਇਹਨਾਂ ਦੇ ਐਮਐਲਏ, ਮੰਤਰੀ ਕਿਸੇ ਵੀ ਪਾਰਟੀ ਦੇ ਨੇ, ਔਰ ਉਸ ਤੋਂ ਬਾਅਦ ਉਹਨਾਂ ਦੇ ਹਾਲਾਤ ਬਦਲਦੇ ਨੇ, ਨਾ ਕਿ ਪਬਲਿਕ ਦੇ ਹਾਲਾਤ ਬਦਲਦੇ ਨੇ। ਕੋਈ ਸ਼ਾਇਰ ਬਹੁਤ ਖੂਬ ਲਿਖਦਾ ਕਿ ਭਾਸ਼ਣ ਮੇਂ ਹੈ ਦੇਸ਼ ਕੀ ਚਿੰਤਾ, ਭਾਸ਼ਣ ਮੇਂ ਹੈ ਦੇਸ਼ ਕੀ ਚਿੰਤਾ, ਆਸ਼ਿਕ ਕੁਰਸੀ ਮਾਲ ਕੇ ਹੋ। ਆਪਾਂ ਦਿਖਾਇਆ ਜਾਂਦਾ ਵੀ ਦੇਸ਼ ਦੀ ਬੜੀ ਚਿੰਤਾ, ਪਰ ਅਸਲ ਦੇ ਵਿੱਚ ਸਾਡੇ ਮਨ ਦੇ ਵਿੱਚ ਹੁੰਦਾ ਵੀ ਸਾਨੂੰ ਕੁਰਸੀ ਮਿਲ ਗਈ ਹੈ, ਸਾਨੂੰ ਮਾਲ ਮਿਲੇਗਾ, ਸਾਨੂੰ ਪੈਸੇ ਮਿਲਣਗੇ। ਬਹੁਤ ਖੂਬ ਲਿਖਦੇ ਨੇ ਕਿ ਭਾਸ਼ਣ ਮੇਂ ਹੈ ਦੇਸ਼ ਕੀ ਚਿੰਤਾ, ਆਸ਼ਿਕ ਕੁਰਸੀ ਮਾਲ ਕੇ ਹੋ, ਪਾ ਗਏ ਹੋ ਮਖਮਲ ਕੀ ਰਜਾਈ, ਲਾਇਕ ਤੋਂ ਤਰਪਾਲ ਕੇ ਹੋ। ਕਿ ਜਦੋਂ ਤੱਕ ਚੋਣ ਨਹੀਂ ਲੜਦੇ ਉਦੋਂ ਤੱਕ ਇਹਨਾਂ ਦੇ ਹਾਲਾਤ ਵੇਖੋ, ਉਦੋਂ ਤੱਕ ਇਹਨਾਂ ਦੇ ਮਤਲਬ ਪਿਛੋਕੜ ਵੇਖੋ, ਤੇ ਜਦੋਂ ਚੋਣ ਲੜ ਲੈਂਦੇ ਨੇ, ਜਦੋਂ ਚੋਣਾਂ ਜਿੱਤ ਜਾਂਦੇ ਨੇ, ਜਦੋਂ ਇਹਨਾਂ ਦੀਆਂ ਸਰਕਾਰਾਂ ਬਣ ਜਾਂਦੀਆਂ ਨੇ, ਇਹਨਾਂ ਦੇ ਹੱਥ ਤਾਕਤ ਆ ਜਾਂਦੀ ਹੈ, ਤੇ ਫਿਰ ਇਹਨਾਂ ਦੇ ਹਾਲਾਤ ਕਿੱਡੀ ਛੇਤੀ ਬਦਲਦੇ ਨੇ। ਤੇ ਪਬਲਿਕ ਤੇ ਉੱਥੇ ਦੀ ਉੱਥੇ ਭੁੱਖਮਰੀ ਦੇ ਵਿੱਚ ਹੀ ਜੂਝਦੀ ਹੈ। ਪਬਲਿਕ ਕੋਲ ਨਾ ਪੜ੍ਹਾਈ ਹੈ, ਨਾ ਦਵਾਈ ਹੈ, ਨਾ ਮਤਲਬ ਕਮਾਈ ਹੈ, ਪਬਲਿਕ ਜਾਏਗੀ ਕਿੱਥੇ? ਸੋ ਹਾਲਾਤ ਇਹ ਨੇ, ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰਨ ਦੀ ਲੋੜ ਹੈ। ਕਿਸੇ ਨੇ ਵੀ ਪੰਜਾਬ ਦੇ ਵਿੱਚ ਇਲੈਕਸ਼ਨ 'ਚ ਦੇਖਿਆ ਹੀ ਨਹੀਂ ਕਿ ਜਨਤਾ ਦੀਆਂ ਨੀਡਸ ਕੀ ਨੇ। ਕੋਈ ਕਹਿ ਰਿਹਾ ਮੈਂ ਦੋ ਸੌ ਯੂਨਿਟ ਬੱਤੀ ਫ੍ਰੀ ਦੇ ਦੂੰਗਾ, ਕੋਈ ਕਹਿ ਰਿਹਾ ਮੈਂ ਤਿੰਨ ਸੌ ਯੂਨਿਟ ਦੇ ਦੂੰਗਾ। ਸਾਨੂੰ ਸਿਰਫ ਭੁੱਖਮਰੀ ਦੇ ਵੱਲ, ਮਤਲਬ ਮੈਂ ਇੱਕ ਐਗਜ਼ਾਮਪਲ ਤੁਹਾਨੂੰ ਦਵਾਂ ਜੀ, ਜੇ ਤੁਸੀਂ ਕਿਤੇ ਮੂਵੀ ਦੇ ਸ਼ੌਕੀਨ ਹੋ ਤੇ।
ਬਿਲਕੁਲ, ਐਗਜ਼ਾਮਪਲ ਵੀ ਤੁਹਾਡੇ ਤੋਂ ਲਵਾਂਗੇ, ਪਰ ਮੰਨਾ ਸਾਹਿਬ, ਜਿਵੇਂ ਮੈਂ ਪਹਿਲਾ ਸਵਾਲ ਵੀ ਪੁੱਛਿਆ ਸੀ ਕਿ ਇੱਥੇ ਦੋ ਹਜ਼ਾਰ ਸਤਾਈ ਵਾਇਆ ਦੋ ਹਜ਼ਾਰ ਚੌਵੀ ਬੀਜੇਪੀ ਦੇਖ ਰਹੀ ਹੈ ਕਿ ਇਸ ਲਈ ਅਜਿਹਾ ਕੀਤਾ ਜਾ ਰਿਹਾ ਹੈ ਕਿ ਵੋਟ ਸ਼ੇਅਰ ਤਾਂ ਇੱਥੇ ਵਧਿਆ, ਪਰ ਜ਼ਿਆਦਾ ਫੋਕਸ ਇਸ ਤੇ ਨਹੀਂ ਕੀਤਾ ਗਿਆ ਕਿ ਕੋਈ ਜਿੱਤ ਰਿਹਾ ਹੈ ਜਾਂ ਫਿਰ ਕੋਈ ਹਾਰ ਰਿਹਾ। ਤੇ ਅੱਜ ਮੀਟਿੰਗ ਹੋ ਵੀ ਰਹੀ ਹੈ ਤੇ ਹੋ ਸਕਦਾ ਅੱਜ ਦੀ ਮੀਟਿੰਗ ਵਿੱਚ ਇਸ ਤੇ ਕੋਈ ਫੈਸਲਾ ਤੇ ਇਸ ਤੇ ਹੀ ਮੰਥਨ ਅੱਜ ਜਾਰੀ ਹੋਵੇ।
ਦੇਖੋ, ਬੀਜੇਪੀ ਤੇਈ ਚੌਵੀ ਸੀਟਾਂ ਦੇ ਉੱਤੇ ਉਹਨੇ ਜਿੱਤ ਪ੍ਰਾਪਤ ਕੀਤੀ ਹੈ ਸ਼ਹਿਰੀ ਸੀਟਾਂ ਤੇ।
ਜੀ
ਜੇ ਤੁਹਾਨੂੰ ਯਾਦ ਹੋਵੇ ਤਾਂ ਮੈਂ ਇੱਕ ਪੋਸਟਰ ਜਾਰੀ ਕੀਤਾ ਸੀਗਾ, ਉਹਦੇ ਵਿੱਚ ਮੈਂ ਕਿਹਾ ਸੀਗਾ ਕਿ ਸ਼ਹਿਰੀ ਸੀਟਾਂ ਆਮ ਆਦਮੀ ਪਾਰਟੀ ਵੱਲੋਂ ਜਾਣ ਕੇ ਕਮਜ਼ੋਰ ਦਿੱਤੀਆਂ ਗਈਆਂ ਨੇ ਸੀਐਮ ਸਾਹਿਬ ਵੱਲੋਂ। ਕਿਤੇ ਨਾ ਕਿਤੇ ਗੰਢ ਧੁੱਪ ਜਿਹੜੀ ਨਜ਼ਰ ਆਉਂਦੀ ਹੈ ਕਿ ਮਤਲਬ ਉਹਨਾਂ ਦੀ ਛੱਤਰ ਛਾਇਆ, ਉਹਨਾਂ ਦੀ ਛੱਤਰ ਛਾਇਆ 'ਚ ਅਸੀਂ ਚੱਲ ਰਹੇ ਹਾਂ, ਕਿਉਂਕਿ ਸ਼ਰਾਬ ਪਾਲਿਸੀ ਦੇਖੋ ਦਿੱਲੀ ਦੇ ਵਿੱਚ ਸਾਰੇ ਹੀ ਫੜੇ ਨੇ, ਪੰਜਾਬ 'ਚ ਵੀ ਸੇਮ ਹੈ, ਇੱਥੇ ਕਿਸੇ ਨੇ ਹੱਥ ਨਹੀਂ ਪਾਇਆ।
ਜੀ
ਕਿਤੇ ਨਾ ਕਿਤੇ ਉਹਨਾਂ ਦਾ ਡਰ, ਖੌਫ ਉਹ ਇਹਨਾਂ ਦੇ ਉੱਤੇ ਸਿਰ ਦੇ ਉੱਤੇ ਮੰਡਰਾ ਰਿਹਾ ਕਿ ਕਿਸੇ ਵੇਲੇ ਵੀ ਮੈਨੂੰ ਫੜ ਕੇ ਅੰਦਰ ਦੇ ਦੇਣਗੇ। ਹਾਲਾਤ ਇਹ ਬਣੇ ਪਏ ਨੇ ਕਿ ਬੀਜੇਪੀ ਨੂੰ ਸਪੋਰਟ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ। ਅੱਜ ਤੁਸੀਂ ਦੇਸ਼ ਦੇ ਹਾਲਾਤ ਦੇਖੋ, ਅੱਜ ਇੱਕ ਬੰਦਾ ਬੀਜੇਪੀ ਜੁਆਇਨ ਕਰਦਾ ਤੇ ਸਾਡੇ ਡੀਜੀਪੀ ਪੰਜਾਬ ਉਹਨੂੰ ਉਸੇ ਵੇਲੇ ਤਿੰਨ ਚਾਰ ਗਨਮੈਨ ਦੇ ਦਿੰਦੇ ਨੇ। ਮਤਲਬ ਇਸ ਤਰੀਕੇ ਤੰਤਰ ਦੇ ਨਾਲ ਖਿਲਵਾੜ, ਮਤਲਬ ਬੀਜੇਪੀ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ। ਮੈਂ ਕਹਿੰਦਾ ਬੀਜੇਪੀ ਆਵੇ, ਆਮ ਆਦਮੀ ਪਾਰਟੀ ਆਵੇ, ਕਾਂਗਰਸ ਆਵੇ, ਮਤਲਬ ਅਕਾਲੀ ਦਲ ਆਵੇ, ਕੋਈ ਪੰਜਾਬ ਦਾ ਸੋਚੋ ਤੇ ਸਹੀ। ਸਿਰਫ ਸਾਨੂੰ ਲਾਰਿਆਂ ਨਾਲ ਭੜਕਾ ਕੇ, ਇੱਕ ਦੂਜੇ ਨਾਲ ਲੜਾ ਕੇ ਤੇ ਸਾਡੇ ਉੱਤੇ ਰਾਜਨੀਤੀ ਨਾ ਨਾ ਕਰੋ। ਤੁਹਾਡਾ ਤੇ ਕੁਝ ਨਹੀਂ ਜਾਂਦਾ, ਤੁਸੀਂ ਤੇ ਬਹੁਤ ਬਹੁਤ ਸੇਫ ਜਗ੍ਹਾ ਤੇ ਬੈਠੇ ਹੋ, ਪੰਜ ਪੰਜ ਸੌ ਤੁਹਾਡੇ ਕੋਲ ਗਨਮੈਨ ਨੇ, ਤੁਹਾਡੀ ਤੇ ਹਵਾ ਕੋਈ ਨਹੀਂ ਵੇਖ ਸਕਦਾ। ਲੜਦਾ ਕੌਣ ਹੈ ਥੱਲੇ? ਵਰਕਰ। ਧਰਮ ਇੱਕ ਦੂਜੇ ਨਾਲ ਲੜਦੇ ਨੇ। ਇਹਨਾਂ ਹਾਕਮਾਂ ਦਾ ਕੀ ਜਾਂਦਾ ਕਿ ਜੰਗ ਮੇ ਕਤਲ ਸਿਪਾਹੀ ਹੋਂਗੇ, ਜੰਗ ਮੇ ਕਤਲ ਸਿਪਾਹੀ ਹੋਂਗੇ, ਸੁਰਖਰੂ ਜਿੱਲੇ ਲਾਹੀ ਹੋਂਗੇ। ਵੀ ਇਹਨਾਂ ਦਾ ਤਾਂ ਕੁਝ ਨਹੀਂ ਜਾਣਾ। ਇਹ ਉੱਥੇ ਬਹਿ ਕੇ ਸੋਚਦੇ ਨੇ, ਹੱਸਦੇ ਨੇ ਜਦੋਂ ਪੰਜਾਬ 'ਚ ਖੂਨ ਡੁੱਲਦਾ, ਪੰਜਾਬ 'ਚ ਇਹੋ ਜਿਹਾ ਕੁਝ ਹੁੰਦਾ, ਜਾਣਾ ਕੀ ਹੈ? ਕੋਈ ਵੀ ਨਹੀਂ ਸੋਚ ਰਿਹਾ। ਔਰ ਬੀਜੇਪੀ ਆਪਣੀ ਸੋਚ ਦੇ ਵਿੱਚ ਬਿਲਕੁਲ ਕਾਮਯਾਬ ਹੋਈ ਹੈ। ਅੱਜ ਵੀ ਉਹਨੂੰ ਤੇਈ ਚੌਵੀ ਸੀਟਾਂ ਆ ਗਈਆਂ ਨੇ। ਤੇ ਮੈਂ ਇਸ ਤੋਂ ਪਹਿਲਾਂ ਵੀ ਕਹਿੰਦਾ ਰਿਹਾ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ, ਕਿ ਬੀਜੇਪੀ ਦਾ ਝਾੜੂ ਦਾ ਅਗਲਾ ਮੁੱਖ ਮੁਕਾਬਲਾ ਬੀਜੇਪੀ ਨੂੰ ਹੋਊਗਾ, ਤੇ ਸਤਾਈ ਚੌਵੀ ਦੇ ਵਿੱਚ ਵੀ ਹੋਇਆ ਤੇ ਸਤਾਈ ਦੇ ਵਿੱਚ ਵੀ ਜਿਹੜੀ ਵੀ ਪਾਰਟੀ ਹੋਊਗੀ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਜਿਹੜਾ ਮਤਲਬ ਝਾੜੂ ਵਾਲੇ ਨੇ, ਮੁੱਖ ਮੁਕਾਬਲਾ ਜਿਹੜਾ ਵਿਰੋਧੀ ਧਿਰ ਉਹ ਬੀਜੇਪੀ ਨਾਲ ਹੋਊਗਾ। ਸਰਕਾਰ ਇਹਨਾਂ ਦੇ ਵਿੱਚੋਂ ਕਿਸੇ ਦੀ ਬਣੂਗੀ। ਸਾਡੇ ਹਾਲਾਤ ਹੀ ਇਹੋ ਜਿਹੇ ਪੈਦਾ ਕਰ ਦਿੱਤੇ ਗਏ ਨੇ, ਵੋਟ ਬੈਂਕ ਨੂੰ ਵੰਡ ਹੀ ਇਸ ਤਰੀਕੇ ਦਿੱਤਾ ਗਿਆ, ਕੋਈ ਡਿਵੈਲਪਮੈਂਟ ਦੇ ਉੱਤੇ ਚਰਚਾ ਹੀ ਨਹੀਂ ਕਰਦਾ, ਹਰ ਬੰਦਾ ਧਰਮ ਦੇ ਉੱਤੇ, ਹਰ ਬੰਦਾ ਆਪਣੀ ਸੇਫਟੀ ਦੇ ਉੱਤੇ ਚਰਚਾ ਕਰ ਰਿਹਾ। ਇੱਥੇ ਕੀ ਕਿਹਾ ਜਾਂਦਾ ਕਿ ਯੋਗੀ ਜੀ, ਜਦੋਂ ਸਾਡੇ ਇੱਥੇ ਇੰਨਾ ਗੈਂਗਸਟਰਵਾਦ ਹੈ, ਇੰਨਾ ਸਾਰਾ ਕੁਝ ਹੈ, ਯੋਗੀ ਨੂੰ ਪੰਜਾਬ 'ਚ ਲੈ ਆਓ। ਇਹੋ ਜਿਹਾ ਮਾਹੌਲ ਜਿਹੜਾ ਦੱਸਿਆ ਜਾ ਰਿਹਾ, ਇਹੋ ਜਿਹਾ ਸਾਰਾ ਕੁਝ ਕੀਤਾ ਜਾ ਰਿਹਾ, ਬਿਲਕੁਲ ਕੀਤਾ ਜਾ ਰਿਹਾ ਜੀ।
ਇੱਕ ਨੈਰੇਟਿਵ ਕ੍ਰੀਏਟ ਕੀਤਾ ਜਾ ਰਿਹਾ ਤੁਹਾਡੇ ਮੁਤਾਬਕ।
ਇਹ ਸਾਰੀਆਂ ਚੀਜ਼ਾਂ ਦੇ ਉੱਤੇ ਸਾਰਿਆਂ ਨੂੰ ਸੋਚਣ ਦੀ, ਸਾਰਿਆਂ ਨੂੰ ਵਿਚਾਰਨ ਦੀ ਲੋੜ ਹੈ। ਕੋਈ ਇਹਦੇ ਉੱਤੇ ਫੋਕਸ ਕਰ ਹੀ ਨਹੀਂ ਰਿਹਾ। ਔਰ ਮੈਂ ਇੱਕ ਸੀਐਮ ਸਾਹਿਬ ਨੂੰ ਸਲਾਹ ਦੇਣੀ ਚਾਹੁੰਦਾ ਕਿ ਹਰ ਬੰਦੇ ਦੇ ਉੱਤੇ ਇੱਕ ਕੰਟਰੋਲਰ ਹੋਣਾ ਚਾਹੀਦਾ।
ਜੀ
ਮੇਰਾ ਖਿਆਲ ਆ ਜਿੱਦਣ ਦੇ ਕੇਜਰੀਵਾਲ ਅੰਦਰ ਗਏ ਨੇ ਤੇ ਬਿਲਕੁਲ ਹੀ ਆਪਾਂ ਫ੍ਰੀ ਹੋ ਗਏ ਆ, ਤੇ ਤੁਸੀਂ ਹਾਲਾਤ ਦੇਖ ਲਏ ਨੇ ਕੀ ਬਣੇ ਨੇ। ਜਦੋਂ ਤੁਹਾਨੂੰ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਨਾ, ਤੁਹਾਨੂੰ ਘਰ 'ਚ ਕੋਈ ਮਤਲਬ ਤੁਹਾਡੇ ਫਾਦਰ ਜਾਂ ਮਦਰ ਕੋ ਤੁਹਾਨੂੰ ਟੋਕਣ ਵਾਲੇ ਨਹੀਂ ਹੈਗੇ, ਤੁਸੀਂ ਉਹਨਾਂ ਦੀ ਮੰਨਦੇ ਨਹੀਂ, ਤੇ ਇਹ ਇਹਦਾ ਮਤਲਬ ਫਿਰ ਤੁਸੀਂ ਤਬਾਹੀ ਵੱਲ ਵਧ ਰਹੇ ਹੋ। ਇੱਕ ਨਾ ਕਹਿੰਦੇ ਹੋ ਜਦੋਂ ਪਤੰਗ ਉੱਡਦੀ ਹੈ ਨਾ, ਤੇ ਜਦੋਂ ਡੋਰ ਉਹਨੂੰ ਉਡਾ ਰਹੀ ਹੁੰਦੀ ਹੈ ਤੇ ਪਤੰਗ ਨੂੰ ਉੱਪਰ ਜਾ ਕੇ ਲੱਗਦਾ ਹੈ ਕਿ ਇਹ ਡੋਰ ਨੇ ਮੈਨੂੰ ਫੜ ਕੇ ਰੱਖਿਆ ਹੋਇਆ, ਇਹ ਡੋਰ ਮੈਨੂੰ ਛੱਡ ਦੇਵੇ ਤੇ ਮੈਂ ਹੋਰ ਉੱਚੀ ਉੱਡ ਜਾਣਾ, ਇਹ ਦਿਮਾਗ 'ਚ ਭੁਲੇਖਾ ਪਾ ਲੈਂਦੀ ਹੈ। ਤੇ ਜਦੋਂ ਤੁਸੀਂ ਡੋਰ ਕੱਟ ਦੋ ਨਾ, ਪਤੰਗ ਉੱਚੀ ਤੇ ਜ਼ਰੂਰ ਜਾਂਦੀ ਹੈ, ਉਸ ਤੋਂ ਬਾਅਦ ਉਹ ਇੱਕਦਮ ਥੱਲੇ ਡਿੱਗ ਪੈਂਦੀ ਹੈ। ਸੋ ਕੰਟਰੋਲ ਤੇ ਤੁਹਾਨੂੰ ਇਹੋ ਜਿਹੇ ਜਿਹੜੇ ਤੁਹਾਡੀਆਂ ਤਾਰਾਂ ਨੇ, ਧਾਗੇ ਧਾਗੇ ਇੱਕ ਦੂਜੇ ਨਾਲ ਜੁੜੇ ਰਹਿਣੇ ਚਾਹੀਦੇ ਨੇ, ਇਹਨਾਂ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ ਜਿਹੜੇ ਤੁਹਾਨੂੰ ਸਲਾਹਾਂ ਦਿੰਦੇ ਨੇ।
ਜੀ
ਇੱਥੇ ਚੱਲ ਹੀ ਇਹ ਰਿਹਾ ਨਾ ਕਿ ਜਿਹੜਾ ਸਲਾਹ ਦਿੰਦਾ, ਜਿਹੜਾ ਬੋਲਦਾ, ਉਹਨੂੰ ਫੜ ਕੇ ਪਰਚਾ ਦੇ ਕੇ ਅੰਦਰ ਕਰ ਦਿੱਤਾ ਜਾਂਦਾ। ਮਤਲਬ ਇਹੋ ਜਿਹੇ ਹਾਲਾਤ ਜਿਹੜੇ ਪੈਦਾ, ਜੇ ਤੁਸੀਂ ਟੋਕਾ ਟਾਕੀ ਸੁਣ ਨਹੀਂ ਸਕਦੇ, ਜੇ ਤੁਸੀਂ ਆਪਣਾ ਵਿਰੋਧ ਝੱਲ ਨਹੀਂ ਸਕਦੇ, ਤੇ ਫਿਰ ਜ਼ਿਆਦਾ ਦੇਰ ਤੱਕ ਤੁਸੀਂ ਇਸ ਸਿਆਸਤ 'ਚ, ਇਸ ਕੁਰਸੀ ਦੇ ਉੱਤੇ ਸਥਿਰ ਨਹੀਂ ਰਹਿ ਸਕਦੇ।
ਮੰਨਾ ਸਾਹਿਬ, ਪੰਜਾਬ ਦੀ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਦੇਖਿਆ ਗਿਆ ਇਤਿਹਾਸ ਨੇ ਆਪਣੇ ਆਪ ਨੂੰ ਮੁੜ ਤੋਂ ਦੁਹਰਾਇਆ। ਕਾਂਗਰਸ ਪਿਛਲੀ ਵਾਰ ਅੱਠ ਸੀਟਾਂ ਤੇ ਕਾਬਜ਼ ਹੋਈ ਸੀ ਲੋਕ ਸਭਾ ਚੋਣਾਂ ਵਿੱਚ, ਇਸ ਵਾਰ ਸੱਤ ਤੇ, ਯਾਨੀ ਕਿ ਮੈਜੋਰਟੀ ਕਾਂਗਰਸ ਦੀ ਰਹੀ।
ਜੀ
ਪਰ ਇਹ ਵੀ ਦੇਖਿਆ ਗਿਆ ਕਿ ਕਾਂਗਰਸ ਵਿੱਚ ਖਾਨਾ ਜੰਗੀ ਵੀ ਦੇਖਣ ਨੂੰ ਮਿਲੀ, ਉਸ ਦੇ ਬਾਵਜੂਦ ਮੈਜੋਰਟੀ ਕਾਂਗਰਸ ਦੀ ਰਹਿਣਾ ਕਿ ਪਾਰਟੀ ਨੂੰ ਨਵੀਂ ਦਿਸ਼ਾ ਇਸ ਦੇ ਨਾਲ ਹੀ ਦੇਵੇਗਾ, ਖਾਸ ਤੌਰ ਤੇ ਰਾਜਾ ਵੜਿੰਗ ਨੂੰ, ਕਿਉਂਕਿ ਪਾਰਟੀ ਦੇ ਪ੍ਰਧਾਨ ਵੀ ਰਹੇ ਨੇ, ਇੱਕ ਵੱਡੀ ਜ਼ਿੰਮੇਵਾਰੀ ਵੀ ਹੈ।
ਦੇਖੋ, ਕੱਲ ਸਰਦਾਰ ਪ੍ਰਗਟ ਸਿੰਘ ਪਰਸੋਂ ਬਹੁਤ ਸੋਹਣਾ ਬੋਲੇ ਸੀਗੇ।
ਕਿ ਕਾਂਗਰਸ ਬਹੁਤਾ ਮਤਲਬ ਖੁਸ਼ ਨਾ ਹੋਵੇ ਆਪਣੇ ਆਪ ਦੇ ਵਿੱਚ, ਕਿਉਂਕਿ ਜਦੋਂ ਵੀ ਸੀਐਮ ਬਣਦਾ ਮਾਲਵਾ ਤੈਅ ਕਰਦਾ, ਉੱਥੇ ਸੀਟਾਂ ਬਹੁਤ ਜ਼ਿਆਦਾ ਨੇ। ਉੱਥੋਂ ਤੇ ਬੁਰੀ ਤਰ੍ਹਾਂ ਕਾਂਗਰਸ ਜਿਹੜੀ ਹਾਰੀ ਹੈ, ਰਾਜਾ ਵੜਿੰਗ ਲੁਧਿਆਣਿਓਂ ਆ ਕੇ ਜਿੱਤ ਜਾਂਦੇ ਨੇ। ਔਰ ਇੱਥੇ ਤੁਸੀਂ ਫਿਕਸ ਮੈਚ ਦੇਖੋ, ਰਾਜਾ ਵੜਿੰਗ ਹੋਣ ਵਾਲੀ ਸੀਟ ਦੇ ਉੱਤੇ ਸੁਖਬੀਰ ਬਾਦਲ ਨਹੀਂ ਆਉਂਦੇ, ਰਾਜਾ ਵੜਿੰਗ ਤੇ ਉਹਨਾਂ ਦੀ ਫੈਮਿਲੀ ਬਠਿੰਡੇ ਨਹੀਂ ਜਾਂਦੀ। ਮਤਲਬ ਫਿਕਸ ਮੈਚ ਇਸ ਤਰੀਕੇ ਕੀਤਾ ਗਿਆ, ਉਹ ਇਸ ਜਿੱਤ ਦੇ ਨਾਲ ਆਪਣੀ ਖੁਸ਼ੀ ਮਨਾ ਰਹੇ ਨੇ। ਮੈਂ ਤੇ ਇਸ ਚੀਜ਼ ਨੂੰ ਕੋਈ ਬਹੁਤਾ ਵਧੀਆ ਨਹੀਂ ਸਮਝਦਾ। ਔਰ ਜਿਹੜਾ ਜ਼ਿਲ੍ਹਾ ਰਾਜਾ ਵੜਿੰਗ ਹੋਣਾ ਦਾ, ਉਹਦੇ ਵਿੱਚ ਜਿਹੜੀਆਂ ਵੀ ਸੀਟਾਂ ਨੇ, ਮੁਕਤਸਰ, ਬਠਿੰਡਾ, ਗਿੱਦੜਬਾਹਾ, ਉੱਥੋਂ ਤੇ ਬੁਰੀ ਤਰ੍ਹਾਂ ਹਾਰੇ ਨੇ, ਉਹਦੇ ਪ੍ਰਧਾਨ ਰਹਿਣ ਦੇ ਕਾਬਿਲ ਹੀ ਨਹੀਂ ਹੈਗੇ ਤੁਸੀਂ। ਮਤਲਬ ਇੱਕ ਬਦਲਵੀਂ ਸੀਟ ਤੋਂ ਤੁਸੀਂ ਆ ਕੇ ਜਿੱਤ ਜਾਂਦੇ ਹੋ। ਸੋ ਪ੍ਰਗਟ ਸਿੰਘ ਹੋਣਾ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਸੀਗਾ। ਮੈਂ ਇੱਕ ਚੀਜ਼ ਤੁਹਾਨੂੰ ਦੱਸਾਂ ਕਿ ਦੇਖੋ, ਕਿਸੇ ਵੇਲੇ ਨਾ ਹੰਕਾਰ ਹੋ ਜਾਂਦਾ ਬੰਦੇ ਨੂੰ, ਉਹ ਹੰਕਾਰ
ਕਹਿੰਦੇ ਹੁਣ ਗਿੱਦੜਬਾਹਾ ਤੋਂ ਲੜ ਸਕਦੇ ਨੇ ਸੁਖਬੀਰ ਸਿੰਘ ਬਾਦਲ।
ਲੜ ਸਕਦੇ ਨੇ ਜੀ। ਮੈਂ ਕੁਝ ਵੀ, ਪਾਰਟੀ ਪ੍ਰਧਾਨ ਨੇ ਫੈਸਲਾ ਹੀ ਉਹਨਾਂ ਕਰਨਾ ਹੈ, ਮਤਲਬ ਵੀ ਉਹ ਉਹਨਾਂ ਦੀ ਕਿਹੜਾ ਕਿਸੇ ਨੇ ਟਿਕਟ ਅਨਾਉਂਸ ਕਰਨੀ, ਉਹ ਜਿੱਥੋਂ ਮਰਜ਼ੀ ਲੜ ਸਕਦੇ ਨੇ। ਗੱਲ ਜਿਹੜੀ ਹੈ ਕਾਂਗਰਸ ਦੀਆਂ ਅੱਠ ਸੀਟਾਂ ਦੀ ਮੈਂ ਕਰਨ ਲੱਗਾ, ਸੱਤ ਸੀਟਾਂ ਜਿਹੜੀਆਂ ਕਾਂਗਰਸ ਨੂੰ ਆਈਆਂ ਨੇ, ਸਾਡੇ ਹਾਲਾਤ ਇਹੋ ਜਿਹੇ ਪੈਦਾ ਕਰ ਦਿੱਤੇ ਗਏ। ਨੀਲਮ ਜੀ, ਇੱਕ ਨਾ ਪੁਰਾਣਾ ਰਾਜਾ ਸੀਗਾ ਉਹ ਲੋਕਾਂ ਨੂੰ ਨਾ ਬਹੁਤ ਮਤਲਬ ਮਾਰਦਾ ਕੁੱਟਦਾ ਸੀਗਾ।
ਜੀ,
ਤੁਸੀਂ ਜਦੋਂ ਬੰਦੇ ਨੂੰ ਕਿਤੇ ਦੱਬਦੇ ਨੇ ਨਾ, ਜਦੋਂ ਉਹਦੀ ਡੈਥ ਹੋ ਜਾਂਦੀ ਆ, ਪੁਰਾਣੇ ਸਮੇਂ 'ਚ ਉਹਨੂੰ ਦਫਨਾਇਆ ਜਾਂਦਾ ਤੇ ਉਹਦੇ ਮੂੰਹ 'ਚ ਇੱਕ ਸਿੱਕਾ ਰੱਖਿਆ ਜਾਂਦਾ ਸੀਗਾ, ਔਰ ਉਹ ਉਹਨਾਂ ਦੇ ਮੂੰਹ 'ਚੋਂ ਉਹ ਵੀ ਕੱਢ ਲੈਂਦਾ ਸੀਗਾ। ਉਹ ਇੰਨਾ ਲਾਲਚੀ ਤੇ ਇੰਨਾ ਕਰੂਅਲ ਸੀਗਾ, ਮਤਲਬ ਉਹ ਉਹ ਕੱਢ ਲੈਂਦਾ ਸੀਗਾ ਤੇ ਲੋਕ ਉਹਨੂੰ ਬਹੁਤ ਜ਼ਿਆਦੀਆਂ ਗਾਲਾਂ, ਬਹੁਤ ਜ਼ਿਆਦਾ ਮਾੜਾ ਚੰਗਾ ਜਿਹੜਾ ਉਹ ਕਹਿੰਦੇ ਸੀ, ਜਿਵੇਂ ਅਸੀਂ ਝਾੜੂ ਤੋਂ ਪਹਿਲਾਂ ਕਾਂਗਰਸ ਤੇ ਅਕਾਲੀ ਦਲ ਨੂੰ ਕਹਿੰਦੇ ਸੀ।
ਮਨਦੀਪ ਜੀ, ਛੋਟੀ ਜੀ ਛੋਟੀ ਜੀ ਬਿਲਕੁਲ ਛੋਟੀ ਜੀ ਗੁਜ਼ਾਰਿਸ਼ ਹੈ, ਘੱਟ ਸ਼ਬਦਾਂ ਦੇ ਵਿੱਚ ਗੱਲ ਪੂਰੀ ਕਰੋ, ਥੋੜਾ ਜਿਹਾ ਸਮੇਂ ਰਹਿ ਗਿਆ।
ਮੈਂ ਮੇਰੀ ਮੇਰੀ ਗੱਲ ਪੂਰੀ ਹੋ ਲੈਣ ਦਿਓ ਜੀ, ਮੈਂ ਬਿਲਕੁਲ ਘੱਟ ਸ਼ਬਦਾਂ ਹੀ ਕਰਨ ਲੱਗਾ ਜੀ।
ਜੀ ਜੀ
ਉਹਦੀ ਕਿਤੇ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਦਾ ਬੇਟਾ ਜਿਹੜਾ ਉਹ ਆਪਣੇ ਵਜ਼ੀਰਾਂ ਨਾਲ ਸਲਾਹ ਕਰਦਾ, ਜਿਵੇਂ ਇਹ ਕਾਂਗਰਸ ਵਾਲਿਆਂ ਨੇ ਜਾਂ ਝਾੜੂ ਵਾਲਿਆਂ ਨੇ ਆਪਣੇ ਸਲਾਹਕਾਰ ਰੱਖੇ ਨੇ। ਉਹ ਕਹਿੰਦਾ, ਯਾਰ ਮੇਰੇ ਫਾਦਰ ਨੂੰ ਗਾਲਾਂ ਬਹੁਤ ਕੱਢਦੇ ਸੀਗੇ ਲੋਕੀ, ਕੋਈ ਇਹੋ ਜਿਹੀ ਚੀਜ਼ ਹੋ ਸਕਦੀ ਹੈ ਕਿ ਲੋਕ ਮੇਰੇ ਪਿਓ ਨੂੰ ਚੰਗਾ ਕਹਿਣਾ ਸ਼ੁਰੂ ਕਰ ਦੇਣ? ਉਹ ਬਹੁਤ ਸਲਾਹਕਾਰ ਜਿਹੜੇ ਨੇ ਉਹ ਫਿਰ ਉਹਨੂੰ ਦੱਸਦੇ ਨੇ, ਉਹਦੇ ਉੱਤੇ ਚਰਚਾ ਕਰਦੇ ਨੇ ਕਿ ਤੇਰਾ ਫਾਦਰ ਤੇ ਮੂੰਹ ਚੋਂ ਪੈਸੇ ਕੱਢਦਾ ਸੀ ਨਾ, ਤੂੰ ਲਾਸ਼ ਵੀ ਬਾਹਰ ਕੱਢਿਆ ਕਰ, ਉਹਨੂੰ ਪਟੇ ਵੀ ਮਾਰਿਆ ਕਰ ਤੇ ਫਿਰ ਨੱਪਿਆ ਕਰ। ਉਹ ਫਿਰ ਲੋਕੀ ਕਹਿਣਾ ਸ਼ੁਰੂ ਹੋ ਗਏ, ਇਹਦੇ ਨਾਲੋਂ ਤੇ ਇਹਦਾ ਪਿਓ ਚੰਗਾ ਸੀ। ਸੋ ਹਾਲਾਤ ਸਾਡੇ ਪੰਜਾਬ ਦੇ ਪੈਦਾ ਕੀਤੇ ਗਏ ਨੇ। ਸਾਡੇ ਮੂੰਹੋਂ ਇਹ ਕਹਾਇਆ ਜਾ ਰਿਹਾ ਕਿ ਇਹਨਾਂ ਨਾਲੋਂ ਕਾਂਗਰਸ ਚੰਗੀ ਸੀ, ਇਹ ਸਾਨੂੰ ਵੀ ਪਤਾ ਨਹੀਂ ਚੰਗੀ, ਇਹਨਾਂ ਵੀ ਆ ਕੇ ਸਾਨੂੰ ਲੁੱਟਣਾ।
ਜੀ
ਸਾਡੇ ਹਾਲਾਤ ਹੀ ਇਹੋ ਜਿਹੇ ਪੈਦਾ ਬਣਾ ਦਿੱਤੇ ਗਏ ਨੇ।
ਜੀ ਮੰਨਾ ਸਾਹਿਬ, ਬਹੁਤ ਸ਼ੁਕਰੀਆ Living India News ਦੇ ਨਾਲ ਜੁੜਨ ਦੇ ਲਈ।